ਅਗਲੀ ਖਬਰ ਵੱਲ ਚਲੀਏ। ਅੱਜ ਬੀਬੀਸੀ ਨੇ ਬਹੁਤ ਡਿਟੇਲ ਦੇ ਵਿੱਚ ਅਹ, ਛਾਪੀ ਹੈਗੀ ਆ ਵੀ Trump wants India to buy U S corn, but here is what it probably won't. We Trump ਹੁਣੀ ਇਹ ਕਹਿ ਰਹੇ ਆ ਵੀ ਯੂ ਐਸ ਏ ਦੀ ਜਿਹੜੀ ਮੱਕੀ ਆ, ਕੋਰਨ ਆ, ਉਹ ਇੰਡੀਆ ਵਾਲੇ ਖਰੀਦਣ, ਪਰ ਇੰਡੀਆ ਵਾਲੇ ਕਹਿੰਦੇ ਇੱਕ ਵੀ ਦਾਣਾ ਉਹਨਾਂ ਨੇ ਪਿਛਲੇ ਸਮੇਂ ਦੇ ਵਿੱਚ ਨਹੀਂ ਖਰੀਦਿਆ ਹੈਗਾ। ਸੋ ਟਰੰਪ ਉਹਨਾਂ ਨੇ ਕੱਲ ਸਟੇਟਮੈਂਟ ਜਾਰੀ ਕੀਤੀ ਆ, ਕਹਿੰਦੇ ਵੀ India a tariff king and a big abuser of trade ties. ਇਹ ਪ੍ਰੈਜ਼ੀਡੈਂਟ ਡੋਨਲਡ ਟਰੰਪ ਉਹਨਾਂ ਨੇ ਕਿਹਾ ਤੇ ਬੀਬੀਸੀ ਅੱਜ ਦੀ ਇਹ ਰਿਪੋਰਟ ਕਰ ਰਹੀ ਹੈਗੀ ਆ। ਪਿਛਲੇ ਦਿਨਾਂ ਦੇ ਵਿੱਚ ਯੂਐਸ ਦੇ ਕਮਰਸ ਸੈਕਟਰੀ ਹਾਵਰਡ ਲਟਨਿਕ ਜੋ ਆ, ਉਹਨਾਂ ਨੇ ਇੰਡੀਆ ਦੇ ਜਿਹੜੇ ਆਪਣੇ ਟ੍ਰੇਡ ਪਾਲਿਸੀਜ਼ ਆ, ਉਹਨਾਂ ਨੂੰ ਲੈ ਕੇ ਇਹ ਇਸ਼ੂ ਨੂੰ ਚੱਕਿਆ ਸੀ ਵੀ ਜਿਹੜੇ ਯੂਐਸ ਦੇ ਫਾਰਮਰਸ ਆ, ਅਮਰੀਕਾ ਦੇ ਜਿਹੜੇ ਕਿਸਾਨ, ਉਹਨਾਂ ਦੇ ਪ੍ਰੋਡਕਟ ਆ, ਉਹਨਾਂ ਨੂੰ ਭਾਰਤ ਸਰਕਾਰ ਰੋਕਦੀ ਹੈਗੀ ਆ। ਇਹ ਐਗਰੀਕਲਚਰ ਮਾਰਕੀਟ ਨੂੰ ਓਪਨ ਕਰਨਾ ਚਾਹੀਦਾ ਆ। ਇਸ ਆਰਟੀਕਲ ਦੇ ਵਿੱਚ ਪਿਛਲੇ ਸਮੇਂ 'ਚ ਜਿੰਨੇ ਪ੍ਰੋਟੈਸਟ ਹੋਏ ਇੰਡੀਆ ਦੇ ਵਿੱਚ ਕਿਸਾਨਾਂ ਦੇ, ਉਹਨੂੰ ਵੀ ਕਾਫੀ ਡਿਟੇਲ ਦੇ ਵਿੱਚ ਅ, ਛਾਪਿਆ ਗਿਆ ਆ। ਸੋ ਪ੍ਰੈਜ਼ੀਡੈਂਟ ਟਰੰਪ ਹੁਣੀ ਇਹ ਕਿਹਾ ਆ ਵੀ ਟਿਟ ਫॉर ਟੈਟ ਹੋਊਗਾ Reciprocal Tariff ਦੇ ਲਈ, ਜੋ ਅਪ੍ਰੈਲ ਦੋ ਨੂੰ ਵਾਪਰੂਗਾ। ਬੜੇ ਲੰਮੇ ਸਮੇਂ ਤੋਂ ਵਾਸ਼ਿੰਗਟਨ ਵਾਰ-ਵਾਰ ਕੋਸ਼ਿਸ਼ ਕਰ ਰਿਹਾ ਸੀ ਵੀ ਇੰਡੀਆ ਦਾ ਜਿਹੜਾ ਫਾਰਮ ਸੈਕਟਰ ਆ, ਅ, ਇਹ ਇੱਕ ਮੇਜਰ ਅਨਟੈਪਡ ਮਾਰਕੀਟ ਆ, ਅ, ਉਹਦੇ ਵਿੱਚ ਸਾਡੇ ਜਿੰਨੇ ਵੀ ਪ੍ਰੋਡਕਟ ਆ, ਇੰਡੀਆ ਵਾਲਿਆਂ ਨੂੰ ਖਰੀਦਣੇ ਚਾਹੀਦੇ ਹੈਗੇ ਆ। ਉੱਨੀ ਸੌ ਪੰਜਾਹ ਤੇ ਉੱਨੀ ਸੌ ਸੱਠ ਦੇ ਵਿੱਚ ਇਹ ਆਰਟੀਕਲ ਲਿਖਦੇ ਆ ਵੀ ਬਹੁਤ ਸਾਰੇ ਜਿਹੜੇ ਫੂਡ ਸੀ ਜਾਂ ਜਿਹੜਾ ਅ, ਖਾਣ ਪੀਣ ਦਾ ਸਮਾਨ ਆ, ਆਪਾਂ ਕਹਿ ਸਕਦੇ ਆ, ਇੰਡੀਆ ਵਾਲੇ ਉਹ ਬਾਹਰਲੇ ਮੁਲਕਾਂ ਤੇ ਡਿਪੈਂਡ ਕਰਦੇ ਸੀ। ਬਾਅਦ ਦੇ ਵਿੱਚ ਗ੍ਰੀਨ ਰੈਵੋਲੂਸ਼ਨ ਆਇਆ, ਕਿਸ ਤਰ੍ਹਾਂ ਪੰਜਾਬ 'ਚ ਸਾਰਾ ਕੁਝ ਆਪਾਂ ਨੂੰ ਪਤਾ ਹੀ ਆ। ਅੱਜ ਦੀ ਡੇਟ ਦੇ ਵਿੱਚ ਇੰਡੀਆ ਵਾਲੇ ਕਹਿੰਦੇ ਇੱਕ ਪੁਆਇੰਟ ਚਾਰ ਬਿਲੀਅਨ ਲੋਕਾਂ ਨੂੰ ਖਾਣਾ ਵੀ ਖਿਲਾਉਂਦੇ ਆ ਤੇ ਦੁਨੀਆ ਦੀ ਅੱਠਵੀਂ ਵੱਡੀ ਐਗਰੀ ਪ੍ਰੋਡਿਊਸ ਐਕਸਪੋਰਟਰ ਵੀ ਆ। ਅ, ਇਸ ਤੋਂ ਬਿਨਾ ਗ੍ਰੇਨ, ਫਰੂਟਸ, ਡੇਅਰੀ ਇਹ ਵਰਲਡ ਵਾਈਡ ਜੋ ਆ ਅ, ਇੱਕ ਤਰ੍ਹਾਂ ਦੇ ਨਾਲ ਐਕਸਪੋਰਟ ਵੀ ਕਰਦੇ ਹੈਗੇ ਆ। ਪਰ ਪ੍ਰੋਬਲਮ ਇਹ ਆ ਵੀ ਸੱਤ ਸੌ ਮਿਲੀਅਨ ਪੋਪੂਲੇਸ਼ਨ ਇੰਡੀਆ ਦੀ, ਜਿਹੜੀ ਕਿ half of the country population ਆ, ਉਹਨੂੰ ਐਗਰੀਕਲਚਰ ਇੰਪਲਾਈ ਕਰਦੀ ਹੈਗੀ ਆ। ਪੰਦਰਾਂ ਪਰਸੈਂਟ ਜਿਹੜਾ ਜੀਡੀਪੀ ਦਾ ਅ, ਉਹ ਐਗਰੀਕਲਚਰ ਦੇ ਉੱਤੇ ਡਿਪੈਂਡ ਕਰਦਾ ਹੈਗਾ। ਸੋ ਜਦ ਕਿ ਯੂ ਐਸ ਏ ਦੇ ਵਿੱਚ ਸਿਰਫ ਦੋ ਦੋ ਪਰਸੈਂਟ ਪੋਪੂਲੇਸ਼ਨ ਜੋ ਆ, ਉਹ ਐਗਰੀਕਲਚਰ ਤੇ ਡਿਪੈਂਡ ਆ। ਇੱਥੇ ਤੁਸੀਂ ਫਰਕ ਦੇਖੋ ਕਿੰਨਾ ਜ਼ਿਆਦਾ ਹੈਗਾ ਆ। ਅ, ਸੋ ਅ, ਹੁਣ ਅਮਰੀਕਾ ਵਾਲੇ ਪੂਰਾ ਜ਼ੋਰ ਲਾ ਰਹੇ ਆ ਵੀ ਇੰਡੀਆ ਵਾਲੇ ਯੂਐਸ ਦੇ ਫਾਰਮ ਪ੍ਰੋਡਕਟਸ ਨੂੰ ਖਰੀਦਣ। ਕਹਿੰਦੇ ਯੂਐਸ ਦੇ ਜਿਹੜੇ ਫਾਰਮ ਪ੍ਰੋਡਕਟ ਆ, ਅ, ਅ, ਉਹ ਸੈਂਤੀ ਪੁਆਇੰਟ ਸੱਤ ਪਰਸੈਂਟ ਆ, ਜਦ ਕਿ ਇੰਡੀਆ ਦੇ ਸਿਰਫ ਪੰਜ ਪੁਆਇੰਟ ਤਿੰਨ ਪਰਸੈਂਟ ਆ, ਕਿਉਂਕਿ ਇੰਡੀਆ ਦੇ ਵਿੱਚ ਜਿਹੜੇ ਫਾਰਮਰਸ ਆ, ਸਮਾਲ ਆ, ਛੋਟੇ ਛੋਟੇ ਫਾਰਮਰ ਹੈਗੇ ਆ, ਅ, ਉਹਨਾਂ ਦੇ ਕੋਲ ਇੰਨੀ ਟੈਕਨੋਲੋਜੀ ਨਹੀਂ ਹੈ ਜਿਆਦਾ ਤੋਂ ਜ਼ਿਆਦਾ ਉਹ ਪ੍ਰੋਡਿਊਸ ਕਰ ਸਕਣ। ਪਰ ਅ, ਜੋ ਅਮਰੀਕਾ ਆ, ਇੱਥੇ ਫਾਰਮਰਸ ਵੱਡੇ ਹੈਗੇ ਆ, ਇਹਨਾਂ ਕੋਲ ਟੈਕਨੋਲੋਜੀ, ਜਿੰਨੀਆਂ ਸਬਸਿਡੀਆਂ ਅਮਰੀਕਾ ਦਿੰਦਾ, ਉਨੀ ਸਬਸਿਡੀ ਇੰਡੀਆ ਵਾਲੇ ਨਹੀਂ ਦਿੰਦੇ ਫਾਰਮਰਸ ਨੂੰ।
ਜੀ। ਹੂੰ ਹੂੰ
ਸੋ ਅ, ਜੋ ਬਾਈਲੇਟਰਲ ਫਾਰਮ ਟ੍ਰੇਡ ਆ ਇੰਡੀਆ ਤੇ ਯੂ ਐਸ ਏ ਦੇ ਵਿੱਚ ਅੱਠ ਬਿਲੀਅਨ ਦੇ ਕਰੀਬ ਹੈਗੀ ਆ। ਇੰਡੀਆ ਵਾਲੇ mostly rice, shrimp, honey, vegetable extracts, castor oil, black pepper, ਇਹ ਸਾਰਾ ਕੁਝ ਐਕਸਪੋਰਟ ਕਰਦੇ ਆ। ਅਮਰੀਕਾ ਵਾਲੇ ਆਲਮੰਡਸ, ਵਾਲਨਟ, ਪਿਸਟੈਚੀਓਜ਼, ਐਪਲ ਤੇ ਲੈਂਟਿਸ ਜੋ ਇਹ ਇੰਡੀਆ ਨੂੰ ਭੇਜਦੇ ਹੈਗੇ ਆ।
ਜੀ ਬਿਲਕੁਲ। ਸੋ ਅ, ਇਹ ਇਹ ਚੀਜ਼ਾਂ ਜਿਹੜੀਆਂ ਉਹ ਚੱਲ ਰਹੀਆਂ। ਸੋ ਕਹਿੰਦੇ ਵੀ ਦੋਨੋਂ ਮੁਲਕ ਵਰਕ ਕਰ ਰਹੇ ਨੇ ਟ੍ਰੇਡ ਡੀਲ ਦੇ ਉੱਤੇ। ਪਿਛਲੇ ਕਈ ਦਿਨਾਂ ਤੋਂ ਅ, ਜਿਹੜਾ ਇੰਡੀਆ ਆ, ਉਹ ਅਮਰੀਕਾ ਦੇ ਟਰੰਪ ਹੋਣਾ ਦੇ ਇਹਨਾਂ ਟੈਰਿਫਸ ਤੋਂ ਬਚਣ ਖਾਤਰ ਕਈ ਜਿਹੜੇ ਆ ਉਹ ਕਦਮ ਚੁੱਕਣ ਦੀ ਕੋਸ਼ਿਸ਼ ਅ, ਕਰ ਰਿਹਾ ਆ। ਸੋ ਡੋਨਲਡ ਟਰੰਪ ਹੋਣਾ ਦਾ ਇੰਡੀਆ ਨੂੰ ਟੈਰਿਫ ਕਿੰਗ ਤੇ Tariff abuser ਜਿਹੜਾ ਉਹ ਆਖਣਾ ਤੇ Reciprocal Tariff ਦੇ ਲਈ ਅ, ਅ, ਜਿਹੜਾ ਤਿਆਰ ਰਹਿਣਾ, ਉਹ ਇੰਡੀਆ ਨੂੰ ਕਿਤੇ ਨਾ ਕਿਤੇ ਡਰ ਲੱਗ ਰਿਹਾ ਹੈ ਵੀ ਸਾਡੇ ਨਾਲ ਇਹ ਇਹ ਟ੍ਰੇਡ ਟ੍ਰੇਡ ਦੇ ਉੱਤੇ, ਕਿਉਂਕਿ ਅਸਰ ਤਾਂ ਫਿਰ ਇਹਨਾਂ ਚੀਜ਼ਾਂ ਦਾ ਜਿਹੜਾ ਉਹ ਪੈਣਾ ਹੀ ਪੈਣਾ ਹੈਗਾ ਆ। ਸੋ ਅ, ਨਵੀਂ ਦਿੱਲੀ ਨੇ, ਦਿੱਲੀ ਵਾਲੇ ਇਹ ਮੰਨੇ ਆ ਵੀ ਅਸੀਂ- ਉਹ ਕਹਿੰਦੇ ਵੀ ਅਸੀਂ ਪ੍ਰੋਮਿਸ ਕਰ ਰਹੇ ਹਾਂ ਵੀ ਅਸੀਂ ਤੁਹਾਡੇ ਤੋਂ ਐਨਰਜੀ ਖਰੀਦਾਂਗੇ, ਪਰਚੇਜ਼ ਕਰਾਂਗੇ। ਅ, ਜਿਹੜਾ ਪਹਿਲੋਂ ਪੰਦਰਾਂ ਬਿਲੀਅਨ ਡਾਲਰ ਦੀ ਹਰ ਸਾਲ ਖਰੀਦਦੇ ਸੀ, ਕਹਿੰਦੇ ਵੀ ਉਹਦੀ ਥਾਂ ਤੇ ਹੁਣ ਤੁਹਾਡੇ ਤੋਂ ਅਸੀਂ ਪੱਚੀ ਬਿਲੀਅਨ ਡਾਲਰ ਦੀ ਉਹ ਖਰੀਦਾਂਗੇ। ਬਾਕੀ ਟਰੰਪ ਹੁਣਾਂ ਨੇ ਕਿਹਾ ਵੀ ਐਫ ਜਿਹੜੇ ਪੈਂਤੀ ਸਟੈਲਥ ਫਾਈਟਰਸ ਵੀ ਇੰਡੀਆ ਨੂੰ ਜਿਹੜਾ ਉਹ ਦਿਓ। ਇੰਡੀਆ ਦੀ ਜਿਹੜਾ ਏਅਰ ਫੋਰਸ ਮਜ਼ਬੂਤ ਆ ਜਿਹੜਾ ਇਸ ਦੇ ਨਾਲ ਹੋਊਗਾ, ਪਰ ਆਪਣਾ ਜਿਹੜਾ ਅ, ਇੱਥੋਂ ਦੀਆਂ ਕੰਪਨੀਆਂ ਦੇ ਇਹਨਾਂ ਦੇ ਜਿਹੜੇ ਲੌਬਿਸਟ ਨਜ਼ਦੀਕ ਹੋਣਗੇ ਅ, ਟਰੰਪ ਹੁਣਾਂ ਦੇ, ਜਿਹੜੇ ਮਿਲਟਰੀ ਜਿਹਨੂੰ ਕਹਿੰਦੇ ਆ ਵੀ ਉਹ ਉਹਨਾਂ ਦੇ ਜਿਹੜੇ ਜਹਾਜ਼ ਆ ਉਹ ਹੁਣ ਇੱਧਰ ਨੂੰ ਵਿਕਵਾਉਣ ਲੱਗੇ ਹੈਗੇ ਆ। ਉਧਰ ਇੰਡੀਆ ਦੇ ਦੁਆਰਾ ਜਿਹੜੀ ਇੱਕ ਡਿਜੀਟਲ ਐਡ ਟੈਕਸ ਸੀ, ਡਿਜੀਟਲ ਐਡਵਰਟਾਈਜ਼ਮੈਂਟ ਦੇ ਉੱਤੇ ਲੱਗਦੀ ਸੀਗੀ, ਉਹਨਾਂ ਦੇ ਫਾਈਨੈਂਸ ਮਿਨਿਸਟਰ ਨੇ ਆਲਰੇਡੀ ਕਿਹਾ ਵੀ ਉਸ ਨੂੰ ਅਸੀਂ ਹਟਾਉਣ ਜਿਹੜੇ ਉਹ ਜਾ ਰਹੇ ਆ। ਕਹਿੰਦੇ ਵੀ ਇਹਦੇ ਨਾਲ ਯੂਐਸ ਦੇ ਜਿਹੜੇ ਟੈਕ ਜਾਇੰਟਸ ਆ, ਅਲਫਾਬੈਟ, ਗੂਗਲ, ਮੈਟਾ, ਐਮਾਜ਼ਨ, ਉਹਨਾਂ ਨੂੰ ਜਿਹੜਾ ਇਸ ਦੇ ਵਿੱਚ ਆਸਾਨੀ ਜਿਹੜੀ ਉਹ ਹੋਵੇਗੀ। ਇਹ ਉਹੀ ਸਾਰੇ ਨੇ ਜਿਨ੍ਹਾਂ ਦੇ ਸੀਈਓ ਟਰੰਪ ਹੁਣਾਂ ਦੇ ਸਹੁੰ ਚੁੱਕ ਸਮਾਗਮ ਵੇਲੇ ਉਹਨਾਂ ਦੇ ਪਿੱਛੇ ਅ, ਜਿਹੜੇ ਉਹ ਖੜੇ ਸੀਗੇ। ਸੋ ਅ, ਜਿਹੜੀ ਵਿਸਕੀ ਕਹਿੰਦੇ ਜਾਂਦੀ ਆ, ਉੱਤੇ ਵੀ ਟੈਰਿਫ ਪੰਜਾਹ ਪਰਸੈਂਟ ਇੰਡੀਆ ਵਾਲੇ ਜਿਹੜੇ ਉਹ ਘਟਾ ਰਹੇ ਆ। ਸੋ ਇੰਡੀਆ ਅ, ਜਿਹੜਾ ਇਹ ਦੇਖ ਰਿਹਾ ਵੀ ਭਾਈ ਇਹ ਖੁਸ਼ ਕਰਕੇ ਰੱਖੋ ਟਰੰਪ ਹੁਣਾਂ ਨੂੰ, ਸ਼ਾਇਦ ਜਿਹੜੇ ਆਪਾਂ ਟੈਰਿਫਸ ਤੋਂ ਜਿਹੜਾ ਉਹ ਅ, ਬਚਾਅ ਜਿਹੜਾ ਉਹ ਹੋ ਜਾਵੇ। ਸੋ let's see ਕੀ ਬਣਦਾ ਆ। ਇੰਡੀਆ ਨੇ ਆਪਣੇ ਕਦਮ ਜਿਹੜੇ ਉਧਰ ਚੁੱਕੇ ਨੇ ਇਹਨਾਂ ਟੈਰਿਫਸ ਤੋਂ ਬਚਣ ਦੇ ਲਈ, ਪਰ ਟਰੰਪ ਹੁਣਾਂ ਨੇ ਅ, ਇੰਡੀਆ ਨੂੰ ਬਿਗ ਅਬਿਊਜ਼ਰ, ਟੈਰਿਫ ਕਿੰਗ ਜਿਹੜਾ ਆ ਉਹ ਆਖਿਆ ਆ ਤੇ Reciprocal Tariffs ਦਾ ਦਿਨ ਜਿਹੜੇ ਹੁਣ ਥੋੜੇ ਹੀ ਰਹਿ ਗਏ ਆ। ਇੰਡੀਆ ਦਾ ਜਿਹੜਾ ਕਮਰਸ ਦਾ ਸਕੱਤਰ ਸੀ ਜਾਂ ਮਿਨਿਸਟਰ ਸੀ, ਉਹ ਪਿਛਲੇ ਦਿਨਾਂ ਦੇ ਵਿੱਚ, ਪਿਛਲੇ ਮਹੀਨੇ ਦੇ ਵਿੱਚ ਕਾਫੀ ਲੰਮੇ ਦਿਨ ਇੱਥੇ ਅਮਰੀਕਾ ਦੇ ਵਿੱਚ ਇਦਾਂ ਦੀਆਂ ਜਿਹੜੀਆਂ ਡੀਲਸ ਬਣਾਉਣ ਦੇ ਲਈ ਅ, ਪਹੁੰਚੇ ਜਿਹੜੇ ਉਹ ਹੋਏ ਸੀਗੇ। ਸੋ ਐਗਰੀਕਲਚਰ ਦਾ ਦਰਵਾਜ਼ਾ ਜਿਹੜਾ ਉਹ ਖੋਲਣਾ ਚਾਹੁੰਦੇ ਆ ਅਮਰੀਕਾ ਵਾਲੇ, ਉਸ ਦੇ ਨਾਲ ਅਮ, ਅ, ਜਿਹੜੇ ਭਾਰਤ ਦੇ ਕਿਸਾਨਾਂ ਦੇ ਉੱਤੇ, ਪੰਜਾਬ ਦੇ ਕਿਸਾਨਾਂ ਦੇ ਉੱਤੇ ਹੋਰ ਜਿਹੜਾ ਉਹ ਕਿੱਦਾਂ ਦਾ ਅਸਰ ਪਊਗਾ, ਇਹ ਜਿਹੜੀ ਉਹ ਦੇਖਣ ਵਾਲੀ ਜਿਹੜੀ ਉਹ ਗੱਲ ਆ।